ਸਵੇਰ ਦੇ ਸਾਢੇ ਸੱਤ ਹੋ ਚੁੱਕੇ ਆ ਤੇ ਜਿਹੜਾ ਅੱਜ ਦਾ ਦਿਨ ਲੱਗਿਆ ਨਾ, ਓਏ ਹੋਏ, ਸਾਫ ਸੁਥਰਾ ਐਨ ਪੂਰਾ ਨੀਲਾ ਆਸਮਾਨ ਦਿਖ ਰਿਹਾ ਉੱਪਰ। ਬਹੁਤ ਦਿਨਾਂ ਦੇ ਬਾਅਦ ਇਦਾਂ ਦਾ ਦਿਨ ਦੇਖਣ ਨੂੰ ਮਿਲਿਆ, ਨਹੀਂ ਤਾਂ ਧੁੰਦੇ ਧੁੰਦ, ਕੁਛ ਨਹੀਂ ਪਤਾ ਧੁੰਦ ਆ ਵੀ ਸਕਦੀ ਹੈ, ਤਾਂ ਹਵਾ ਦੇ ਝੋਕੇ ਜਿਹੇ ਨਾਲੇ ਆ ਜਾਂਦੀ ਹੈ। ਪਰ ਥੋੜ੍ਹਾ ਜਿਹਾ ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਮਝ ਨਹੀਂ ਲੱਗ ਰਹੀ ਮੈਂ ਬਲੌਗ ਕਿੱਥੋਂ ਸ਼ੁਰੂ ਕਰਾਂ। ਅੱਜ ਮਿਸਤਰੀ ਆ ਜਾਣ। ਅਗਲ ਪਹਿਲਾਂ ਚੱਲਦੇ ਗੁੱਜਰ ਬਾਈ ਕੋਲ, ਉੱਥੋਂ ਕਰਦੇ ਹਾਂ। ਤੁਹਾਨੂੰ ਉੱਥੋਂ ਦੋ ਚੀਜ਼ਾਂ ਦਿਖਾਉਂਦਾ ਜਾ ਕੇ, ਹੁਣ ਨਹੀਂ ਦੱਸਿਆ, ਮੋਟਰ ਪਰ ਜਾ ਕੇ ਦਿਖਾਉਂਦਾ ਤੁਹਾਨੂੰ ਦੋ ਚੀਜ਼ਾਂ। ਚੱਲਦੇ ਹਾਂ ਗੁੱਜਰ ਬਾਈ ਕੋਲ। ਮੇਰਾ ਸਲਾਈਡਿੰਗ ਡੋਰ ਖੋਲਦੀ ਹੋਈ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਆਪਣੀ ਮੋਟਰ ਤੇ ਪੁੱਜ ਚੁੱਕੇ ਆ। ਆ ਜਾ ਭਾਈ ਗੁੱਜਰ ਬਾਈ, ਹੈਪੀ ਲੋਹੜੀ। ਓਏ ਇਹ ਤੇਰੀ ਸਬਜ਼ੀ ਕਰੀ ਰਾਤ ਇਹ ਹਾਂ,
ਸਬਜ਼ੀ ਨਹੀਂ ਮੇਰੇ ਤੇ ਨਾ ਜਿਹੜਾ।
ਚਾਹ ਗਲਾਸਾਂ 'ਚ ਪਾ ਲਈ। ਤੇ ਕੱਲ੍ਹ ਆਇਆ ਤਾਂ ਸੰਧਾਰਾ ਬਿਸਕੁਟ ਤੇ ਨਾਲੇ ਭਾਜੀ ਆਈ ਤੀ ਨੋਰਵੇ ਵਾਲੇ ਦੋਸਤਾਂ ਨੇ ਦਿੱਤੀ ਸੀ ਭਾਜੀ, ਲੱਡੂ ਤੇ ਖੁਰਮੇ। ਆਜਾ ਭਾਈ ਓਏ, ਚਾਹ ਪੀ ਲਓ। ਤੈਂ ਕਾਹਦਾ ਨਹੀਂ ਪੀਣੀ ਹੈ? ਮੈਂ ਲੈ ਕੇ ਨਹੀਂ ਆਏਗਾ ਨਹੀਂ ਅੱਗੇ ਤੇ ਨਖਰੇ ਨਾ ਕਰ ਇੰਨੇ। ਹਾਂ, ਸਵੇਰੇ ਸਵੇਰੇ ਨਖਰੇ। ਪਤਾ ਨਹੀਂ ਕਿਹੜੀ ਦੇਵੀ ਦੇਵਤਿਆਂ ਨੂੰ ਧੋਣ ਧਿਆਉਂਦਾ ਸਵੇਰੇ ਸਵੇਰੇ। ਗੁੱਸਾ ਨਾ ਕਰ, ਗੁੱਸਾ ਥੁੱਕਦੇ ਹੁਣ।
ਬਹੁਤ ਮੈਂ ਨਹੀਂ ਜਾਣਾ ਭਾਈ, ਮੈਂ ਚਲੇ ਜਾਣਾ ਅੱਜ।
ਹੈਂ, ਕਿੱਥੇ ਨੂੰ ਜਾਣਾ ਤਾਂ ਹੈ?
ਮੈਂ ਚਲੇ ਜਾਣਾ ਬਸ। ਕੌਣ?
ਕਿਉਂ ਚਾਹ ਪੀ
ਮੈਂ ਨਹੀਂ ਰਹਿਣਾ ਯਾਰ। ਨਾ ਜਾ ਤੂੰ।
ਲੈ ਫੜ ਜਾ, ਉਹ ਜਾਣਦਾ ਗੁੱਸੇ ਨੂੰ, ਲੈ ਫੜ। ਆ ਲੈ, ਇਹਦੇ ਵਿੱਚ ਲੱਡੂ ਹੈ, ਬਿਸਕੁਟ ਹੈ, ਚੱਕ। ਥੁੱਕਦੇ ਗੁੱਸੇ ਨੂੰ ਹੁਣ।
ਬਈ ਮੈਂ ਤਾਂ ਨਹੀਂ ਰਹਿਣਾ, ਮੈਂ ਚਲੇ ਜਾਣਾ ਅੱਜ।
ਕੋਈ ਗੱਲ ਨਹੀਂ, ਚੰਗਾ ਬਾਏ। ਮੈਂ ਵੀ ਹੁਣ ਤੈਨੂੰ ਨਾ ਅਗਲੇ ਮਹੀਨੇ ਮਿਲੂੰਗਾ, ਹੁਣ ਨਹੀਂ, ਅਗਲੇ ਮਹੀਨੇ।
ਕਾਹਤੇ?
ਅੱਜ ਕੱਲ੍ਹ ਨੂੰ ਸੰਗਰਾਂਦ, ਅੱਜ ਪੋਹ ਰਹਿੰਦੀ ਮਾਂ ਖਾਧੀ, ਭੁੱਲ ਗਿਆ। ਅੱਜ ਪੋਹ ਮਹੀਨੇ ਦਾ ਲਾਸਟ ਦਿਨ ਹੈ, ਅਗਲ ਅਗਲੇ ਮਹੀਨੇ ਆਉਂਗਾ ਹੁਣ ਤੇਰੇ ਕੋਲ ਮੈਂ।
ਫੇਰ
ਅਗਲਾ ਮਹੀਨਾ ਸ਼ੁਰੂ ਹੋ ਜਾਣਾ ਕੱਲ੍ਹ ਨੂੰ
ਅੱਛਾ, ਅੱਜ ਨਾ ਉਹਨਾਂ ਨੇ ਮੇਰੇ ਪਾ
ਆਉਂਗਾ। ਲੋਹੜੀ ਨਹੀਂ ਮਨਾਉਣੀ?
ਆ ਮੇਰੀ ਲੋਹੜੀ ਮਨਾ ਕੇ ਜਾ ਪਹਿਲਾਂ, ਮੇਰੇ ਹੁਣੇ ਮਨਾ ਕੇ ਜਾ ਪਹਿਲਾਂ।
ਤੇਰੀ ਲੋਹੜੀ ਮਨਾ ਕੇ ਜਾਊਂ, ਹੁਣ ਹੀ ਮਨਾਉਂਗਾ ਤੇਰੀ ਲੋਹੜੀ। ਆਇਆ ਬਸ ਮੈਂ, ਉਹ ਆ ਗਿਆ ਮੈਂ, ਆ ਗਿਆ ਆ ਗਿਆ।
ਮੈਂ ਮੈਨੂੰ ਨਹੀਂ ਪਤਾ ਫਿਰ ਫਿਰ ਉਹ ਗੱਲ ਗਲਤ ਆ।
ਪਹਿਲਾਂ ਚਾਹ ਪੀ ਲੈ।
ਮੈਨੂੰ ਪਊਆ ਇੱਕ ਦੇ ਆ ਬਸ।
ਆ ਗਿਆ ਆ ਗਿਆ, ਤੇਰੀ ਲੋਹੜੀ ਮਨਾਉਂਦਾ ਮੈਂ ਆ ਕੇ।
ਫਿਰ ਤਾਂ ਲੋਹੜੀ ਨਹੀਂ ਮਨਾ ਮੈਂ ਨਹੀਂ।
ਉਹ ਤੇਰੀ ਮਨਾਉਂਦਾ ਲੋਹੜੀ।
ਮੈਂ ਗੁੱਸਾ ਤਾਂ ਕਰਿਆ ਇਹਦੇ ਪਰ, ਇਹਨੇ ਪਤਾ ਕਿਆ ਕਰਿਆ, ਅੰਦਰ ਪਤਾ ਨਹੀਂ ਪਾਣੀ ਦੀ ਬੋਤਲ ਗਿਰ ਗਈ ਤੇ ਉਹ ਪਾਣੀ ਪਾਣੀ ਹੋਇਆ ਹੋਇਆ ਅੰਦਰ, ਤਾਂ ਇਹਦੇ ਮੈਨੂੰ ਚੜਿਆ ਮੈਂ। ਚੱਲੀਏ ਘਰ ਨੂੰ, ਹੁਣ ਲੱਗੀਏ ਕੰਮਾਂ ਕਾਰਾਂ ਪਰ। ਦੇਖਾਂ ਮਿਸਤਰੀ, ਅੱਜ ਤਾਂ ਦਿਨ ਕੰਮ ਵਾਲਾ ਦਿਨ ਅੱਜ ਤਾਂ ਪੂਰਾ। ਦੁਬਾਰੇ ਫੇਰ ਆ ਗਿਆ ਮੋਟਰ ਪਰ। ਤੇਰੀ ਖਿੱਚ ਆ ਮੈਨੂੰ ਫੇਰ ਖਿੱਚ ਲਿਆਈ ਦੁਬਾਰੇ।
ਜੀ
ਤੇਰੀ ਖਿੱਚ ਆ ਮੈਨੂੰ ਖਿੱਚ ਲਿਆਈ ਦੁਬਾਰੇ। ਮੈਂ ਤਾਂ ਚਾਹ ਵਾਲਾ ਭਾਂਡਾ ਲੈਣ ਆਇਆ, ਕਿੱਥੇ ਅੰਦਰ ਰੱਖਤਾ, ਕਿੱਧਰ ਪਿਆ?
ਕਾਹਦੀ?
ਅੰਦਰ ਰੱਖਤਾ ਮੇਰੇ ਖਿਆਲ ਚ ਮੈਂ।
ਬਾਹਰ।
ਆਹ ਰਹਿ ਗਿਆ ਤਾਂ। ਉਹ ਤੇਰੀ ਮਨਾਉਂਦਾ ਲੋਹੜੀ ਆ ਗਈ, ਆ ਗਈ ਸਮੈਲ ਚਿਹਰੇ ਪਰ। ਕੱਲ ਵੀ ਬੰਦਾ ਮਿਲਣ ਆਇਆ ਤਾ ਮੋਟਰ ਪਰ ਇਹਨੂੰ, ਤੇ ਉਹ ਇਹਨੂੰ ਕਹਿ ਗਿਆ ਵੀ ਤੈਨੂੰ ਤੈਨੂੰ ਘੂਰੀ ਹੋ ਜਾਂਦਾ ਉਹ, ਜਦਾਂ ਹੀ ਦਿਲ ਪਰ ਲਾਈ ਬੈਠਾ ਗੱਲ ਇਹ। ਕਹਿੰਦਾ ਕੱਲ ਬੰਦਾ ਆਇਆ ਤਾਂ ਸੱਚੀ ਗੱਲ ਕਹਿ ਕੇ ਗਿਆ, ਤੂੰ ਮੇਰੇ ਨਾਲ ਬਹੁਤ ਲੜਦਾ, ਉਹੀ ਗੱਲ ਕਹੀ ਜਾਂਦਾ ਵਾਰ-ਵਾਰ। ਲਓ ਜੀ, ਆ ਗਈਆਂ ਦੁਬਾਰੇ ਰੌਣਕਾਂ। ਆਏਂ ਕਰ ਮੈਂ ਕਿਹਾ ਮਿਸਤਰੀ ਇੱਕ ਤਾਂ ਇੱਥੇ ਵਿੱਚ ਵਾੜ ਦੇ, ਇੱਕ ਉੱਪਰ ਚੜਾ ਦੇ ਚੋ ਪਾਊਗਾ।
ਇਕੱਠੇ ਕੰਧਾਂ ਚੱਕ ਲੂੰਗੇ, ਇਕੱਠੇ ਕੰਧਾਂ ਚੱਕ ਲੂੰ, ਇਕੱਠੇ ਨਵੇੜ ਕੇ ਉੱਪਰ ਚੜ ਜੂਗੇ, ਅੱਧਾ ਅੱਧਾ ਕੰਧਾਂ ਹੋਣੀਆਂ।
ਹੈਂ
ਸਤਿ ਸ੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੂੰ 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 ਸਤਿ ਸ੍ਰੀ ਅਕਾਲ। ਕਿਵੇਂ ਆ ਭਾਈ, ਕੱਲ ਨਹੀਂ ਆਏ?
ਕੱਲ ਮੀਂਹ ਪਈ ਗਈ।
ਦੁਪਹਿਰ ਤੇ ਤਾਂ ਹੋਗਾ ਤਾਂ ਠੀਕ ਆ। ਉਹ ਮੈਂ ਤਾਂ ਐਂ ਕਹਿੰਦਾ ਵੀ ਇੱਕ ਉੱਪਰ ਲਾ ਜਾਂਦਾ, ਇੱਕ ਥੱਲੇ ਲਾ ਜਾਂਦਾ ਮਿਸਤਰੀ। ਤੁਹਾਡੇ ਲੇਬਰ ਵਾਲੇ ਬੰਦੇ ਕਿੰਨੇ ਆ ਨਾਲ ਅੱਜ?
ਲੇਬਰ ਵਾਲਾ ਇੱਕ ਆਇਆ ਜੀ।
ਅੱਛਾ ਚਲ, ਜੀਤਾ ਆ ਰਿਹਾ ਬਸ, ਜੀਤਾ ਬੁਲਾ ਲਿਆ ਮੈਂ।
ਆਉਂਦਾ ਜੀਤਾ।
ਹਾਂ ਕਾਲੂ, ਹੁਣ ਆਇਆ ਤੂੰ?
ਉਹ ਹਜੇ ਆਇਆ ਨਹੀਂ ਮੈਨੂੰ ਲੱਗਦਾ।
ਮੈਂ ਗੇੜਾ ਕੱਢਿਆ ਮੋਟਰ ਪਰ। ਚਲ ਮੈਂ ਮਾੜਾ ਜਿਹਾ ਹੁਣ ਉੱਧਰ ਜਾਵਾਂ, ਚਾਹ ਲਿਆਵਾਂ ਤੁਹਾਡੇ ਵਾਸਤੇ। ਮਾੜਾ ਅੰਦਰ ਤੇ ਨਾ ਉੱਥੇ ਮੋਟਰ ਲਾ ਕੇ ਪੈਪ ਅੰਦਰ ਪਾਣੀ ਪਾ ਕੇ ਠੋਕ ਕੇ ਦੇਖਦੇ ਇੱਕ ਵਾਰੀ, ਇਹ ਕਿਹ ਸਕੀਮ ਲਾ ਕੇ ਦੇਖਦੇ ਆ। ਪੈਪ ਲਾ ਲਾ, ਮੋਟਰ ਲਾ ਦੇ ਬਾਹਰ ਤੇ। ਆਇਆ ਬਸ ਮਾੜਾ ਜਿਹਾ ਮੈਂ ਰੱਖਿਆ ਮੈਂ। ਕੌਣ? ਜੀਤਾ? ਕੌਣ ਜੀਤਾ ਆ ਗਿਆ ਬਸ, ਮਿਲ ਲਿਆ ਮੈਂ, ਆਉਂਦਾ ਕਹਿੰਦਾ। ਇਹਦੇ ਪਤਾ ਪਾਣੀ ਲਾ ਕੇ ਇੱਕ ਵੀ ਠੋਕ ਕੇ ਦੇਖਦੇ ਵੀ ਹੋਰ ਕਿੰਨੀ ਕੁ ਥੱਲੇ ਨੂੰ ਦਬਦੀ ਹੈ। ਜਿਹਨੇ ਟਾਇਲ ਲਾਉਣੀ ਆ ਉਹਨੇ ਕੱਲ੍ਹ ਨੂੰ ਆਉਣਾ। ਉਹ ਮੈਂ ਕਿਹਾ ਵੀ ਮਿਸਤਰੀ ਨਾਲ ਤਾਂ ਤੁਸੀਂ ਤਿੰਨੇ ਜਣੇ ਆਪਣੀ ਚਾਲ ਜੀ ਬਣਾ ਲਓ, ਇਹਦਾ ਲੇਵਲ ਕੱਢ ਲਓ, ਇਹਦੀ ਠੋਕ ਠਕਾਈ ਕਰੀਏ ਜਾਂ ਮਸ਼ੀਨ ਲਿਆਵਾਂ ਮੈਂ ਜਾ ਕੇ ਜਿਹੜੀ ਠੋਕਦੀ ਹੈ। ਬਸ ਇੱਧਰ ਤੁਸੀਂ ਇੱਥੇ, ਮੈਂ ਕਿਹਾ ਵੀ ਇੱਥੇ ਤੇ ਕੰਮ ਸ਼ੁਰੂ ਕਰ ਲਿਓ, ਠੋਕ ਠੋਕ ਉੱਧਰ ਸਿਰੇ ਤੱਕ ਚਲੀ ਜਾਊਗਾ। ਫਿਰ ਮਾੜੀ ਕੰਮ ਦੀ ਚਾਲ ਜੀ ਬਣਾਵਾਂ ਤਾਂ ਗੱਲ ਬਣਨੀ ਹੈ।
ਲਓ ਭਾਈ, ਚਾਹ ਪੀ ਲਓ ਭਾਈ। ਉਹ ਪਹਿਲਾਂ ਗੰਗਾ ਲੰਘ ਗਿਆ। ਹੈਂ, ਕਹਿੰਦਾ ਹੈਗਾ ਪਾਣੀ, ਹੈਗੀ ਮੋਟਰ?
ਹਾਂਜੀ, ਅੰਦਰ ਵੀ ਲਾਉਣੀ ਪਾਣੀ।
ਪਾਣੀ ਮੈਂ ਇੱਕ ਜਗਾੜ ਲਾ ਕੇ ਦੇਖਣਾ ਅੰਦਰ।
ਆ ਭਰਨੇ ਵਾਲੀ ਢੋਲੀ।
ਉਹ ਠੀਕ ਹੈ, ਮੈਂ ਭਰ ਚੱਲਿਆ। ਪਾਣੀ ਲਾਇਆ, ਕਲੀ ਸਾਰੀ ਉੱਪਰੇ ਜੰਮ ਗਈ ਐ ਨਾ। ਤੁਸੀਂ ਵੀ ਹਿੱਸਾ ਪਾ ਲਓ।
ਹਾਂਜੀ।
ਲੈ ਪੈਸੇ ਫੜਾ ਦਿਓ। ਲੋਹੜੀ ਮੰਗਣੇ ਵਾਲੇ ਆ ਗਏ ਬਾਹਰ। ਥੋੜ੍ਹਾ ਜਿਹਾ ਬ੍ਰੇਕਿੰਗ ਡਾਂਸ ਡਾਂਸ ਕਰਵਾਵਾਂ ਉਹਨਾਂ ਤੇ ਮੈਂ। ਇੱਧਰ ਆ ਛਿੜਕਦਾ ਪਾਣੀ ਮੈਂ ਸਾਰੇ ਪਰ, ਕਿਉਂਕਿ ਨਾ ਜਿਹੜਾ ਆਹ ਚੂਨਾ ਰਲ ਜੂਗਾ ਵਿੱਚ ਐ ਚੰਗੀ ਤਰ੍ਹਾਂ ਪਾਇਆ ਹੈ ਨਾ ਜਿਹੜਾ। ਮੈਂ ਖਿੱਚਦਾ ਹੁਣ ਪੈਪ। ਮੋਟਰ ਨਾ ਗਿੱਲੀ ਕਰ ਦਿਓ ਕਿਤੇ, ਰੱਬਾ ਇਹਨੂੰ ਵੀ ਚੱਕ ਦੇਵਾਂ। ਹਾਂ, ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਖਿੱਚਦੇ ਖਿੱਚਦੇ ਕੰਮ ਨੂੰ। ਹਾਂ ਵੀ ਕਾਲੂ, ਉਹ ਹਾਂ ਵੀ ਨਿੰਮੇ, ਕਿੱਦਾਂ ਲੋਹੜੀ ਫਿਰ?
ਲੋਹੜੀ ਵਧੀਆ ਏ।
ਹੈਂ, ਨਹੀਂ ਵਧੀਆ ਨਹੀਂ ਹੈ।
ਹਾਂ। ਨਹੀਂ, ਵਧੀਆ ਲੋਹੜੀ।
ਹੈਂ, ਕਿੱਥੇ ਬੈਂਡ ਬਾਜੇ ਵਾਲੇ?
ਉਹ ਗਾਹਾਂ ਲੰਘ ਗਿਆ ਤਾਂ।
ਆਉਂਦੇ ਸਾਲ ਦੀ ਲੋਹੜੀ ਮਨਾ ਦਈਏ ਫਿਰ।
ਨਹੀਂ ਨਹੀਂ।
ਹੂੰ ਉਹ ਨੇਤਰ ਬਾਈ ਰਾਂ ਦੇ ਘਰ ਦੇ ਮੂਹਰੇ ਲੱਗੇ ਹੋਏ ਆ। ਮੈਂ ਵੀਡੀਓ ਬਣਾਉਂਦਾ ਨਾ ਬਾਈ। ਚੱਲ ਇੱਕ ਨਾ ਤੁਮ ਮੇਰੇ ਪਾਸ ਆਓ, ਇਧਰ ਆ ਜਾ। ਛੋੜ ਦੇ ਵੀ, ਇੱਟਾਂ ਬਹੁਤ ਹੈ। ਇੱਧਰ ਆ ਮੇਰੇ ਕੋਲ, ਤੈਨੂੰ ਇੱਕ ਹੋਰ ਪਾਸੇ ਲਾਵਾਂ। ਜਦ ਤੱਕ ਤੂੰ ਇੱਧਰ ਲੱਗ, ਤੇਰੀ ਡਿਊਟੀ ਲਾਉਂਦੇ। ਇੱਕ ਤਸਲਾ ਚੱਕ ਲੈ ਇੱਥੇ ਥੱਲੇ ਤੇ। ਆ ਇਹ ਚੀਜ਼ਾਂ ਦੀ ਗੌਰ ਰੱਖਣੀ ਪੈਂਦੀ ਆ। ਖਿੱਚ ਲਾ, ਖਿੱਚ ਲਾ, ਖਿੱਚ ਲਾ, ਖਿੱਚ ਲਾ ਸਾਰਾ। हाँ बस ऐसे निचोड़ कर फेंक देना वो वाला सारा जितना भी है। इधर मैं कर दूंगा, इतना मैं इधर। ਇੱਧਰ ਨੂੰ ਆਉਣ ਲੱਗੇ ਸਾਹਮਣੇ। ਮੈਂ ਉਹਨੂੰ ਕਿਹਾ ਇੱਧਰ ਦੇ ਦੀ ਪੈਸੇ ਉਹਨਾਂ ਨੂੰ। ਹੁਣ ਚੱਲਦਾ ਚੱਲਦਾ ਚੱਲਦਾ, ਖਿੱਚ ਗਿਆ, ਖਿੱਚ ਗਿਆ ਸਾਰਾ ਪਾਣੀ। ਲੈ ਭਾਈ, ਪਾਣੀ ਥੋੜ੍ਹਾ ਬਹੁਤਾ ਰਹਿ ਗਿਆ, ਇੱਕ ਬੰਦਾ ਲਾਇਆ ਹੋਇਆ ਹੁਣ ਉੱਪਰ ਸਾਰਾ ਸੁਕਾ ਦੂਗਾ। ਮੈਨੂੰ ਆ ਗਈ ਪਰੌਂਠਿਆਂ ਦੀ ਖੁਸ਼ਬੂ, ਉਹ ਖਿੱਚ ਰਹੀ ਹੈ ਉੱਧਰ ਨੂੰ ਵੀ ਆ ਜਾ ਖਾ ਲੈ, ਖਾ ਕੇ ਫਿਰ ਬੈਕ ਟੂ ਵਰਕ ਆਉਂਦੇ ਆ। ਆਹ ਖੁਸ਼ਬੂ ਮੈਨੂੰ ਕੋਠੇ ਪਰ ਆ ਗਈ।
ਇਹ।
ਹਾਂ, ਮੈਂ ਕਿਹਾ ਜਾ ਕੇ ਪਰੌਂਠੇ ਖਾਵਾਂ। ਅੱਜ ਕੱਲ੍ਹ ਗੋਭੀ ਬਹੁਤ ਸਸਤੀ ਹੋਈ ਹੋਈ ਆ, ਗੋਭੀ ਵਾਲੇ ਪਰੌਂਠੇ ਚੱਲਦੇ ਹੁਣ। ਆਹ ਦੇਖੋ ਗੋਭੀ ਪਾ ਕੇ ਵਿੱਚ, ਓਏ ਹੋਏ ਹੋਏ ਹੋਏ, ਨਾਲ ਅਚਾਰ ਜਿਹੜਾ ਆਪਾਂ ਨੇ ਬਣਾਇਆ। ਜਿਹੜੇ ਮੈਂ ਹੁਣ ਗੋਭੀ ਵਾਲੇ ਪਰੌਂਠੇ ਖਾਧੇ ਆ ਨਾ, ਉਹ ਸਾਡੀ ਘਰ ਦੀ ਗੋਭੀ ਦੀ ਮੋਟਰ ਪਰ ਤੇ ਆਈ ਹੋਈ ਤੀ, ਉਹਦਾ ਨਾ ਫਲੇਵਰ ਹੀ ਕੁਛ ਹੋਰ ਤਾ ਯਾਰ ਖਾਣ ਦਾ, ਆਮ ਗੋਭੀ ਵਰਗੀ ਨਹੀਂ ਤੀ ਹੈਗੀ, ਕੋਈ ਨੈਚੁਰਲ ਤਰੀਕੇ ਨਾਲ ਉੱਗੀ ਹੋਈ ਹੈ, ਠੰਡ ਵਿੱਚ ਉੱਗੀ ਹੋਈ ਹੈ, ਕਿਆ ਕਹਿੰਦੇ ਧੁੱਪਾਂ ਘੱਟ ਪੈਂਦੀ ਤੀ ਉੱਥੇ, ਪਰਛਾਵਾਂ ਰਹਿੰਦਾ ਤਾ ਜ਼ਿਆਦਾ ਟਾਈਮ, ਉਹਦਾ ਕੋਈ ਫਲੇਵਰ ਹੀ ਕੁਛ ਲੱਗਦਾ ਖਾਣ ਦਾ। ਬੜਾ ਔਖਾ ਆਪਣੇ ਆਪ ਨੂੰ ਰੋਕਿਆ ਮੈਂ, ਉਹ ਪੁੱਛੋ ਕਿਉਂ, ਦੋਏ ਪਰੌਂਠੇ ਖਾਧੇ, ਤੀਏ ਨੂੰ ਦਿਲ ਬਹੁਤ ਕਰਦਾ ਤਾਂ ਮੈਂ ਕਿਹਾ ਨਾ ਬਈ ਨਾ, ਇਹ ਗਲਤੀ ਨਹੀਂ ਕਰਨੀ। ਆਹ ਜਿਹੜੀ ਸਾਡੀ ਰਸੋਈ ਵਾਲੀ ਵਿੰਡੋ ਹੈ, ਇੱਥੇ ਤਾਂ ਮੈਂ ਦੇਖ ਰਿਹਾ ਵੀ ਸੜਕ ਦਿਖੂਗੀ ਬੰਦਾ, ਉਹ ਸਾਹਮਣੇ ਤੇ ਬੰਦਾ ਆਉਂਦਾ ਦਿਖੂਗਾ ਇੱਥੇ ਤੱਕ। ਇੱਥੋਂ ਸਾਹਮਣੇ ਨੂੰ ਚਾਚਾ ਆ ਰਿਹਾ ਸਾਈਕਲ ਲੈ ਕੇ, ਵੀ ਇੱਥੇ ਖੜਾ ਕਿੱਥੇ ਤੱਕ ਦਿਖੂਗਾ ਬੰਦਾ, ਕਿਉਂਕਿ ਘਰ ਦੀ ਚੀਜ਼ ਕੋਈ ਬਾਹਰ ਨਾ ਦਿਖੇ, ਉਹ ਬਨੇਰੇ ਉੱਚੇ ਚੱਕ ਲਓ। ਲੱਗੇ ਦੁਬਾਰੇ ਪਾਣੀ ਕੱਢਣ, ਇੱਕ ਵਾਰ ਤਾਂ ਨਿਚੋੜਤਾ ਮੈਂ ਇਹ, ਥੋੜ੍ਹੇ ਚੁੱਭੀਆਂ ਜਿਹੀ ਰਹਿ ਗਈਆਂ, ਇਹਨੇ ਫੰਦ ਪਾਇਆ, ਹੁਣ ਸੱਕ ਲਿਆ ਸਾਰਾ, ਹੁਣ ਕੀਤਾ ਸਾਰਾ ਸੱਕ ਪਾਣੀ ਇਹਨੇ ਜਿੰਨਾ ਵੀ ਹੈਗਾ।
ਦੋ ਕੁ ਦਿਨ ਧੁੱਪ ਚਾਹੀਦੀ ਹੈ।
ਪੈ ਜਾਣੀ ਧੁੱਪਾਂ ਤਾਂ ਪਊਗੀ, ਮੈਂ ਫਿਰ ਇਹ ਧੁੱਪਾਂ ਨਾਲ ਵੀ ਸੁੱਕ ਲੈਣਾ ਇਹ ਤਾਂ। ਚੱਕ ਲੈ ਇੱਧਰ ਬਾਹਰ ਨੂੰ, ਮੈਂ ਇੱਕ ਆ ਰਹਿ ਗਿਆ ਇੱਧਰ ਇੱਕ ਵਾਰੀ, ਹੁਣ ਹੁਣ ਨਿਚੋੜ ਕੇ ਇਹਨੂੰ ਇੱਧਰ ਵੀ ਸੁਕਾਤਾ ਸਾਰਾ। ਉਹ ਦੋ ਕੁ ਚੁੱਭੀਆਂ ਹੀ ਰਹਿ ਗਈਆਂ ਇੱਥੇ, ਹੁਣ ਆਹ ਇੱਕ ਵਾਰ ਨਿਚੋੜਿਆ ਹੋਇਆ ਨਾ ਫਿਰ ਸੁੱਕ ਜਾਣਾ ਨੇ ਐਨ। ਫਿਰ ਇਹ ਤੋਂ ਬਾਅਦ ਇੱਥੇ ਆ ਖਿੱਚਣਾ ਮੈਂ ਕਿਹਾ ਪਾਣੀ ਆ ਵੀ ਥੋੜ੍ਹਾ ਜਿਹਾ ਹੈਗਾ ਇੱਟਾਂ ਦੇ ਥੱਲੇ ਨੂੰ ਪਾਣੀ ਆ ਗਿਆ, ਮੈਂ ਨਿਚੋੜਦਾ। ਲੈ ਬਈ ਇੰਨਾ ਕੁ ਖਿੱਚਤਾ ਇਹਨਾਂ ਨੇ, ਦੋਨੇ ਮਿਸਤਰੀ ਉਹ ਜਾ ਰਹੇ ਆ ਇੱਕ ਨੰਬਰ ਕਰਨ। ਪਹਿਲਾਂ ਇੱਥੇ ਇੱਕ ਹੁੰਦਾ ਤਾ ਦਰਸ਼ਨ ਬਾਈ, ਉਹਦੇ 'ਚ ਜਾਈ ਜਾਂਦੇ ਤੇ ਕਮਾਦ 'ਚ, ਹੁਣ ਉਹ ਜਾਣਾ ਪੈਂਦਾ ਦੂਰ। ਮੈਂ ਕਿਤੇ ਜਿੰਦਾ ਮੰਗਾਇਆ ਹੱਥ ਵਾਲਾ ਜਿੰਦਾ ਤਾਂ ਮੰਗਾਇਆ, ਮੈਂ ਕਿਹਾ ਪਹਿਲਾਂ ਬਰੀਕੀ ਥੋੜ੍ਹਾ ਜਿਹਾ ਮਾਲ ਜਿਹੜੇ ਦੇ ਵਿੱਚ ਪਿਆ ਨਾ, ਆਹ ਇਹ ਚੁੱਕਦੇ ਯਾਰ, ਕਹਿੰਦੇ ਆਪਾਂ ਲੈਂਟਰ ਨੂੰ ਹਵਾ ਲੱਗ ਜੂਗੀ ਯਾਰ, ਇਹ ਸਾਲੀ ਸਲਾਬੇ ਨੇ ਜਾਣ ਨਹੀਂ ਦੇਣਾ ਹੈਗਾ, ਪਾਣੀ ਨਾਲ ਭਰੀ ਪਈ ਹੈ।
ਬਸ ਠੀਕ ਹੈ। ਮੈਂ ਪਹਿਲਾਂ ਢੇਰੀ ਲਾ ਦੇ, ਬਾਕੀ ਦੇਖਦੇ ਖੁੰਝੇ 'ਚ ਬਾਅਦ ਚ। ਹੁਣ ਬਣੀ ਗੱਲ। ਹੁਣ ਇਹਨੂੰ ਥੱਲੇ ਤੇ ਹਵਾ ਲੱਗ ਜੂਗੀ ਐਨ ਚੰਗੀ ਤਰ੍ਹਾਂ। ਧੁੱਪਾਂ ਪੈਣੀ ਨਾ ਇਹਨੇ ਐਨ ਕੁੜਕ ਹੋ ਜਾਣਾ ਫਿਰ। ਹਾਂ, ਮੈਂ ਉੱਧਰ ਲੱਗਣਾ ਪੈਣਾ, ਉਹ ਖੁੰਝੇ ਢੇਰੀ ਇਕੱਠੀ ਕਰ ਲਾ ਉਹਦੀ ਗੱਭੇ 'ਚ। ਇੱਧਰ ਤੇ ਜਦ ਤੱਕ ਮੈਂ ਥੱਲੇ ਬੈਠ ਕੇ ਨਾ ਸਾਰਾ ਕੂੜਾ ਜਿਹਾ ਚੁੱਕਦਾ ਯਾਰ, ਆਹ ਟੋਟਾ ਲਿਆ ਕੇ ਜਿਹੜਾ ਬਰੀਕੀ ਨਾ ਵਿੱਚ ਆ ਪਿਆ, ਫਿਰ ਇਹ ਰੇਤਾ ਇਕੱਠਾ ਜੋ ਕਿਤੇ ਪੈ ਜੂ, ਕੰਮ ਆ ਜੂ। ਬਸ ਠੀਕ ਹੈ। ਓਹੋ, ਦਮ ਟੁੱਟ ਗਿਆ ਯਾਰ। ਲਾ ਤੇ ਢੇਰੀਆਂ, ਇਹਦੀ ਜ਼ਿਆਦਾ ਖਤਰਾ ਤਾਂ ਇਹ ਹੁਣ ਸੁੱਕੀ ਜਾਊਗਾ। शांति, तुम्हारा घर वाला आया। घर वाले को क्या हो गया? क्या हो गया ओए?
ओ रात एक्सीडेंट हो गया जी। रात धक्का मारता मोटरसाइकिल में।
रोटी ले। अच्छा
और गिर गया फिर आही सट बजा बहुत बजा मांस फट गया
अच्छा, बच के बच के फिर भी। रोटी लेके आया, लस्सी लेके आया,
नहीं चाय है जी।
चाय लेके आया, शांति बात लेकर आया।
हाँ जी।
हाँ
सारे जने पी लो बंदे को ले चले यार।
अच्छा अच्छा। ਲੈ ਭਾਈ, ਲੈਂਟਰ ਨੂੰ ਹਵਾ ਲੱਗ ਜੂ ਥੋੜੀ ਜਿਹੀ ਐਨ ਹੁਣ। ਇਹਦੀ ਖਤਰਾ ਜ਼ਿਆਦਾ ਤਾ ਸਾਨੂੰ ਥੋੜਾ ਜਿਹਾ ਹੈਂ। ਜਿੰਨਾ ਵੀ ਮੋਟਾ ਕੰਮ ਹੈ ਸਾਰਾ ਹੋ ਚੁੱਕਿਆ, ਹੁਣ ਹੈਗਾ ਬਰੀਕੀ ਕੰਮ। ਬਰੀਕੀ ਨੂੰ ਟਾਈਮ ਬਹੁਤ ਲੱਗਣਾ। ਜਿੱਦਾਂ ਅਸੀਂ ਮੋਟਰ ਪਰ ਦੋਨੇ ਬਾਪ ਪੁੱਤ ਲੱਗੇ ਹੋਏ ਤੇ ਉਹ ਬਹੁਤ ਬਰੀਕੀ ਕੰਮ ਦਾ ਬੈਠ ਕੇ ਕਰਨੇ ਵਾਲਾ। ਜੇ ਇਹੀ ਕਿਸੇ ਮੈਂ ਹੁਣ ਦਿਹਾੜੀ ਨੂੰ ਕਰਾਂ, ਸਾਰੀ ਦਿਹਾੜੀ ਲਾ ਦੇਣੀ ਸੀ ਇਹਦੇ ਪਰ। ਹੁਣ ਮੈਂ ਤੇ ਮਹਿਕ ਨੇ ਫਟਾਫਟ ਖਿੱਚਤਾ ਸਾਰਾ, ਥੋੜਾ ਦਿਮਾਗ ਜਿਹਾ ਲਾ ਕੇ। ਤੇ ਹੁਣ ਕੱਲ੍ਹ ਮਿਸਤਰੀ ਆਊ, ਜਿਹੜਾ ਰੇਤਾ ਇਹਦੇ ਬਾਰੇ ਸੋਚਦਾ ਕੋਈ ਪਲਾਨ ਮੇਰਾ ਸੋਚਿਆ, ਜਿਹੜਾ ਹੁਣ ਅਸੀਂ ਇਕੱਠੇ ਹੀ ਕਰੀਏ ਨਾ ਸਾਰੀ ਬਜਰੀ ਵਿੱਚੇ ਇੱਟਾਂ ਦਾ ਚੂਰਾ ਜਾਂ ਜੀਰਾ ਬਜਰੀ ਜੀ ਬਣ ਗਈ, ਉਹ ਤਾਂ ਕੱਲ੍ਹ ਨੂੰ ਸਕੀਮ ਲਾਉਂਦੇ ਇੱਕ, ਜੇ ਕਾਮਯਾਬ ਹੋ ਗਈ ਫਿਰ ਉਹ ਲਾ ਦੇਣੀ ਸਕੀਮ। ਦਰਵਾਜ਼ਾ ਚੱਕ ਲਿਆ, ਉਹਨੂੰ ਧੋ ਲਾ, ਸੁੱਕ ਗਿਆ, ਰੰਗ ਮਾਰ ਦੇ ਉਹਦੇ ਪਰ, ਉਹਦਾ ਕੰਮ ਨਿਬੜੇ, ਉਹ ਫਿਰ ਨਹੀਂ ਵਿੱਚੇ ਲੜਕੀ ਜਾਣਾ ਕੰਮ।
ਠੀਕ ਹੈ।
ਮੈਨੂੰ ਪਿਲਾਓ ਪਾਣੀ ਮਾੜਾ ਜਿਹਾ ਕੋਸਾ ਕਰਕੇ।
ਹਾਂਜੀ।
ਹੂੰ
ਪਿਆਸ ਲੱਗ ਗਈ।
ਹੈਂ?
ਹੈਂ,
ਧੁੱਪ ਤਿੱਖੀ ਅੱਜ।
ਧੁੱਪਾਂ ਤਿੱਖੀ ਆ। ਕੋਠੇ 'ਤੇ ਜਾ ਕੇ ਦੇਖ ਕੇ ਆਓ ਜਿਹੜਾ ਅਸੀਂ ਕੰਮ ਕਰਕੇ ਆਏ ਹਾਂ ਹੁਣ।
ਹੁਣ ਜਾਨੀ ਜਾਨੀ, ਮੇਰਾ ਵੀ ਦਮ ਟੁੱਟ ਗਿਆ ਤਾਂ।
ਹਾਂ, ਸਾਰਾ ਦਮ ਟੁੱਟ ਗਿਆ ਅੱਜ। ਹਾਂ, ਉਧਰ ਮੁੰਡੇ ਦੀ ਲੋਹੜੀ ਵਾਲੇ ਆਏ ਹੋਏ ਹੈ। ਦਰਵਾਜ਼ੇ 'ਚ ਕੋਈ ਮੈਂ ਤੇ ਮੈਂ ਉਹਨਾਂ ਨੂੰ ਰੰਗ ਵੱਜ ਜੂਗਾ, ਥੋੜੀ ਲਾਈਫ ਹੋਰ ਵੱਧ ਜੂਗੀ ਇਹਨਾਂ ਦੀ। ਆਹ ਵੀ ਚੁਕਵਾਏ ਦਵਾਂ ਮੈਂ ਤੇ ਯਾਰ, ਇਹਨਾਂ ਨੂੰ ਵੀ ਰੰਗ ਵੱਜ ਜੂਗਾ। ਫਿਰ ਗੇਟ ਲਵਾ ਦਈਏ। ਹਾਂ, ਇਹਨਾਂ ਨੂੰ ਵੀ ਰੰਗ ਵੱਜ ਜੂਗਾ। ਆ ਗਿਆ ਗਰਮੀਆਂ, ਅੱਜੇ ਸੂਰਜ ਚਮਕਿਆ, ਅੱਜੇ ਸੂਰਜ ਚਮਕਿਆ, ਅੱਜੇ ਕੋਟੀਆਂ ਖਲਾਤੀਆਂ ਦੇਖ ਲੈ। ਹੁਣ ਖੁੱਲ ਜਾ ਤੁਸੀਂ ਵੀ। ਬੱਲਾ ਬੱਲਾ, ਸੂਰਜ ਇੰਨਾ ਚਮਕਿਆ ਨਾ ਅੱਜ। ਲੈ ਵੀ ਥੱਲੇ ਕੰਮ ਸਮਾਪਤੀ ਕਰਤੀ, ਕਹਿੰਦੇ ਥੋੜਾ ਜਿਹਾ ਪੱਕ ਜਾਵੇ ਉਹ, ਫੇਰ ਉੱਪਰ ਚੜਾਈ ਕਰਾਂਗੇ। ਹੁਣ ਲੱਗਣ ਲੱਗਿਆ ਉੱਪਰ। ਉੱਪਰ ਰਹਿੰਦਾ ਹੈ ਬਾਥਰੂਮ, ਉਹ ਖੁੰਝੇ 'ਚ ਬਾਥਰੂਮ ਬਣਨਾ। ਇੱਥੇ ਅੰਦਰ ਤੇ ਆ ਵੀ ਪਵਾ ਲਾ ਮੈਂ ਕਿਹਾ ਮਿੱਟੀ ਦੇ ਖੁੰਝੇ 'ਚ। ਹਾਂ,
ਠੀਕ ਹੈ।
ਤੇ ਆਹ ਤਾਂ ਇਹਨਾਂ ਦਾ ਹੁਣ ਮੇਰੇ ਕੋਲ ਥੱਲੇ ਥੱਲੇ ਜਾਣਾ ਪਿਆ ਪੈਣਾ, ਤਾਂ ਕੰਧ 'ਚ ਨਹੀਂ ਜਾਣਾ ਹੈਗਾ ਇਹ।
ਯਾਰ ਟੈਂਕੀ ਵਾਲਾ ਹੈ ਨਾ।
ਇਹ ਟੈਂਕੀ ਨਹੀਂ ਹੈਗੀ, ਟੈਂਕੀ ਇਹ ਥੱਲੇ ਤਾਂ ਐਂ ਥੱਲੇ ਥੱਲੇ ਜਾਣਾ ਹੁਣ ਪਾਈਪ ਇਹ ਉੱਧਰ ਨੂੰ।
ਉਹ ਥੱਲੇ ਥੱਲੇ ਜਾਣਾ।
ਹਾਂ, ਇੱਥੇ ਤੇ ਉਹਨੂੰ ਯਾਰ ਵਢਵਾ ਲੈਣ ਦਾ ਆਇਆ ਨਹੀਂ ਹੈਗਾ।
ਪੁੱਛੇ ਫੋਨ ਕਰਕੇ।
ਹੈਂ, ਕਿੱਥੇ ਨੂੰ ਪੁੱਛ।
ਨਿਕਲਿਆ ਤਾਂ ਉਰੇ ਨੂੰ ਭੈਣੇ ਨੂੰ।
ਮੈਂ ਸਵੇਰੇ ਲੰਘਿਆ ਲੰਘਿਆ ਸਵੇਰੇ।
ਹੂੰ, ਉਹ ਵੀ ਆਉਂਦਾ ਨਹੀਂ। ਮੈਂ ਕਿਹਾ ਸੀ ਯਾਰ, ਮੈਂ ਪੈਪ ਚੱਕ ਦੇ ਜਿਹੜੇ ਅੰਦਰ ਬਾਥਰੂਮ ਆ ਨਾ, ਵਿੱਚ ਗੋਲੀਆਂ ਕੱਢ ਕੇ ਉੱਪਰ ਕਰ ਦੇ। ਮੈਂ ਕਿਹਾ ਮੈਂ ਮੈਂ ਗੁੱਜਰ ਬਾਈ ਦੀ ਰੋਟੀ ਫੜਾ, ਮੈਂ ਉਹ ਘੰਟੇ ਕੁ ਤੱਕ ਆਇਆ ਪਲੰਬਰ, ਫਿਰ ਉਹਨੂੰ ਦੱਸਦੀ ਨੇ ਥੱਲੇ ਥੱਲੇ ਜਾਣਾ ਪੈਪ ਇਹ ਥੱਲੇ ਜਾ ਕੇ ਆਏ ਤੇ ਉਹ ਉੱਪਰ ਜੁੜਨਾ ਫਿਰ ਇਹ। ਮੈਂ ਤਾਂ ਦੇਖਦਾ ਵੀ ਇੱਥੇ ਤਾਂ ਜਿਹੜਾ ਉੱਪਰਲੀ ਛੱਤ ਹੈ, ਇੱਥੇ ਇੱਕ ਪੱਖੇ ਨਾਲ ਸਰ ਜੂ।
ਸੱਜਣ ਦਰਵਾਜ਼ੇ ਦੀ ਖੋਲਣੀ, ਹਵਾ ਕਿੰਨੀ ਆਉਣੀ ਹੈ।
ਗੱਭੇ 'ਚ ਇੱਕ ਪੱਖਾ ਲੱਗਿਆ ਹੋਇਆ ਉੱਪਰ ਬਸ। ਹੂੰ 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 ਇੱਥੇ
ਆਰ ਪਾਰ ਹਵਾ ਵੀ ਬਹੁਤ ਹੋਣੀ।
ਇੱਥੇ ਜੇ ਲੱਗ ਜਾਵੇ ਥੋੜਾ ਪਿੱਛੇ ਜੇ, ਇੱਥੇ ਜੇ ਐ ਇਹਦੇ ਗੱਭੇ ਜੇ ਉੱਪਰ ਇੱਥੇ, ਜਿੱਥੇ ਇਹ ਸਾਨੂੰ ਬਣੇ ਕੁਰਸੀਆਂ ਲਾਈਆਂ ਜੇ, ਇੱਥੇ ਪੱਖਾ ਇੱਥੇ ਲੱਗ ਜਾਵੇ।
ਹਾਂਜੀ ਹਾਂਜੀ।
ਦੋ ਤਾਂ ਲੱਗਣੇ ਨਹੀਂ ਹੈਗੇ, ਇੱਕੋ ਬਹੁਤ ਆ।
ਨਹੀਂ, ਇੱਕੋ ਹੀ ਬਹੁਤ ਹੈ, ਹਵਾ ਆਰ ਪਾਰ ਹੋਣੀ ਬਹੁਤ ਸੋਹਣੀ ਆਪਣੇ ਉਰੇ।
ਹੂੰ ਹੂੰ ਹੂੰ
ਦਮਾ ਰੋਟੀ।
ਅੱਜ ਹੀ ਤਰਕਾਈ ਜੀ ਲੱਗ ਰਹੀ ਹੈ।
ਹੂੰ, ਫਰਕ ਪੈ ਗਿਆ।
ਹਾਂ, ਤੁਰ ਕੇ ਲੰਘ ਜਾਵਾਂ ਹਾਂ ਕਿ ਮੋਟਰਸਾਈਕਲ ਲੈ ਜਾਵਾਂ?
ਤੁਰ ਕੇ ਜਾਓ, ਗਿੱਲਾ ਹੈ।
ਹਾਂ,
ਤੁਰ ਕੇ ਜਾਇਓ, ਗਿੱਲਾ ਹੈ ਨਾ। ਉੱਥੇ ਤਾਂ ਸਲਿੱਪ ਕਰਦਾ ਮੋਟਰਸਾਈਕਲ।
ਚੱਲ ਤੁਰ ਕੇ, ਚੱਲ ਤੁਰ ਕੇ ਲੰਘ ਜਾਂਦਾ ਫਿਰ। ਲੈ ਲਿਆ ਰੋਟੀ ਫੜਾ ਦੋ ਲਿਆ ਕੇ।
ਲੈ ਕੇ ਆਵਾਂ?
ਉਹ ਤੇਰੀ ਅੱਜ ਤਾਂ ਨਵੀਂ ਵਹੁਟੀ ਵਾਂਗੂ ਵਿਆਹ ਤਿਆਰ ਹੋਈ ਬੈਠੀ ਆ, ਜਦੋਂ ਨਵੀਂ ਵਹੁਟੀ ਤਿਆਰ ਹੋਈ ਬੈਠੀ ਹੁੰਦੀ ਆ।
ਰੋਟੀ ਆ ਰਿਹਾ, ਦੋ ਕਿਲੋ ਬੱਕਰਾ ਬਣਾ ਰਹੇ ਆ। ਦਸ ਬਟਾ ਦਸ ਨੰਬਰ, ਦਸ ਬਟਾ ਦਸ ਨੰਬਰ, ਨੰਬਰ ਦੇ ਉੱਤੇ ਦਸ ਬਟਾ ਦਸ। ਆਹੀ ਮਿਲਦਾ ਸ਼ਾਮ ਨੂੰ, ਹੈਪੀ ਲੋਹੜੀ ਕਰਦੇ ਸ਼ਾਮ ਨੂੰ। ਕਿੱਦਾਂ ਦੀ ਕਰਨੀ ਹੈਪੀ ਲੋਹੜੀ? ਨਹਾ ਕੇ ਬਦਲ ਗਿਆ, ਰੋਜ਼ ਨਹਾ ਲੈ ਕਰ ਇੱਕ ਵਾਰ, ਤੇਰਾ ਸਰੀਰ ਖੁੱਲੇ ਮਾੜਾ ਜਿਹਾ। ਤਰਕਾਈ ਹੋ ਗਈ, ਤਰਕਾਈ ਪੂਰੀ। ਹਵਾ ਚੱਲ ਪਈ ਠੰਡੀ। ਤੇ ਇਹੋ ਜਿਹਾ ਮੌਸਮ ਜਦੋਂ ਮੈਂ ਮਨਾਲੀ ਗਿਆ ਤਾਂ ਨਾ, ਇੱਦਾਂ ਹੀ ਧੁੱਪਾਂ ਨਿਕਲੀ ਹੋਈ ਸੀ ਉੱਥੇ। ਮਨਾਲੀ ਯਾਦ ਆ ਗਿਆ ਅੱਜ। ਹਾਂ, ਮੈਂ ਵੀ ਲੈ ਲਵਾਂ, ਮੈਂ ਕਿਹਾ ਮਾੜੀ ਠੰਡੀ ਠੰਡੀ ਹਵਾ, ਹਵਾ ਦੀ ਫਰੈਗਨੈਂਸ ਬਿਲਕੁਲ ਜਿੱਦਾਂ ਮਨਾਲੀ ਦੀ ਉੱਦਾਂ ਦੀ ਆ ਰਹੀ ਹਵਾ ਦੇ ਵਿੱਚੋਂ, ਸਾਫ਼ ਜਿਹੀ ਹਵਾ, ਐਨ ਕਲੀਨ ਸ਼ੁੱਧ ਏਅਰ। ਹੁਣ ਲੱਗੀ ਹੋਈ ਆ ਥੋੜ੍ਹੀ ਭੁੱਖ, ਮੈਂ ਕੁਛ ਨਵਾਂ ਬਣਾਉਂਦੇ ਆ, ਮੱਕੀ ਦਾ ਪਰੌਂਠਾ ਬਣਾਉਂਦੇ ਵਿੱਚ ਗੋਭੀ ਪਾ ਕੇ, ਇੱਦਾਂ ਜਗਾੜ ਲਾਉਂਦੇ ਆ, ਦੇਖਦੇ ਬਣਦਾ ਕਿ ਨਹੀਂ ਬਣਦਾ। ਗੋਭੀ ਪਰੌਂਠਾ ਨਾ, ਗੋਭੀ ਮੱਕੀ ਪਰੌਂਠਾ। ਘਰ ਦੀ ਗੋਭੀ ਕੱਦੂਕਸ ਕਿੱਥੇ ਆ?
ਕੱਦੂਕਸ ਦਾ ਨਹੀਂ ਹੈ।
ਲੈ ਭਾਈ ਗੋਭੀ ਕਰਤੀ ਕੱਦੂਕਸ, ਮਲ ਕੇ ਬਣਾ ਦੋ ਬਸ। ਬਣ ਗਿਆ ਜੀ ਗੋਭੀ ਪਰੌਂਠਾ, ਖਾ ਕੇ ਦੇਖਦੇ ਆ। ਬਹੁਤ ਸਵਾਦ ਬਣਿਆ ਜੀ, ਇੱਕ ਨੰਬਰ। ਲਓ ਜੀ ਸੁੱਕ ਗਿਆ ਨਾ, ਬਣ ਗਈ ਗੱਲ। ਇੱਧਰ ਕੋਠਾ ਵੀ ਸਾਰਾ ਸੁੱਕ ਗਿਆ, ਇੱਧਰ ਆਪਣਾ ਅੱਧਾ ਕੁ ਬਾਥਰੂਮ ਬਣ ਗਿਆ, ਪਿੱਛੇ ਬਾਥਰੂਮ ਆਪਣਾ ਇੱਧਰ। ਮੈਂ ਤਾਂ ਟੰਗ ਦੇ ਇੱਥੇ ਬਸ, ਇੱਟ ਜੀ ਰੱਖ ਦੇ ਥੱਲੇ, ਲੁੱਚੜੀ ਜਾਣਾ ਇਹਨੇ। ਸੋਚਦੇ ਆ ਜਿਹੜਾ ਉੱਪਰ ਉਹ ਸਾਰਾ ਇਕੱਠਾ ਕਰਿਆ ਬਜਰੀ ਵਿੱਚ ਜੀਰਾ ਬਜਰੀ ਜੀ ਆ ਸਾਰੀ ਇਹ ਟੋਏ 'ਚ ਪਾ ਦਾਂਗੇ, ਥੋੜ੍ਹਾ ਸੀਮੈਂਟ ਰਲਾ ਕੇ ਨਾ ਵਿੱਚ ਐਨ ਕੈੜਾ ਜਿਹਾ ਕਰਕੇ ਇੱਥੇ ਭਰ ਦਿੰਦੇ ਆ, ਵੀ ਕੋਈ ਕੰਕਰੀਟ ਦੀ ਉਹ ਕੰਧ ਜਿਹੀ ਹੋ ਜੂਗੀ ਮੂਹਰੇ ਇੱਥੇ ਇੱਥੇ ਉੱਧਰ ਉਹ ਸਾਰਾ ਪਿੱਛੇ।
ਪਿਓ ਅੱਜ ਲਿਖੂ
ਨਾ ਸੁੱਕੀ ਤਾਂ ਨਹੀਂ ਲੰਘਣ ਦਿੰਦਾ, ਗਿੱਲੀ ਕਰਦਾ। ਆ ਜਾ ਤੇਰੀ ਗਿੱਲੀ ਲੋਹੜੀ ਕਰਾਂ।
ਅੱਜ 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 ਕੋਈ ਘੋੜੀ ਵੀ ਨਾ ਤਾਂ ਦਿਮਾ ਵੀ ਕਹੀ ਤੇ ਵਿੱਚ ਘੋੜੀ ਵੀ ਹੋਈ ਅੱਜ
ਕਿੱਥੇ? ਅੱਛਾ ਕੁਛ, ਅੱਛਾ ਘੋੜੀ ਚੜਾਤਾ, ਨਕਲੀ ਘੋੜੀ ਚੜਾਈ ਜਾਂਦੇ, ਅਸਲੀ ਘੋੜੀ ਚੜਾਓ।
ਹੌਲੀ ਹੌਲੀ
ਹੂੰ ਆ ਜਾ ਮਾੜਾ ਤੇਜ਼ ਤੁਰ, ਤੇਜ਼ ਆ ਜਾ।
ਕਿਆ ਕਰੀਏ,
ਸਪੀਡ ਨਹੀਂ, ਸਪੀਡ ਨਹੀਂ ਫੜਦੀ ਗੱਡੀ, ਸਪੀਡ ਨਹੀਂ ਫੜਦੀ।
ਹੈਂ?
ਨਿੰਮੇ ਦਾ ਬਾਪੂ ਆ।
ਪੜ੍ਹਨੀ ਸੀ ਪੜੂਗੀ
ਲੋਹੜੀ ਮਨਾ ਲਵੇਂ ਦੀ ਮੈਂ।
ਬਸ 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 ਬਸ, ਜ਼ਿਆਦਾ ਨਹੀਂ।
ਕੁਛ ਨਹੀਂ ਜ਼ਿਆਦਾ ਕਾ ਨਹੀਂ।
ਮੁਬਾਰਕ ਲੋਹੜੀ, ਲੋਹੜੀ ਮੁਬਾਰਕ।
HappyLohri, happy Lohri.
happy Lohri.
ਪਤਾ ਤਾਂ ਸੁੱਕੀ ਕਿੱਦਾਂ ਲੰਘਣ ਦਿੰਦਾ ਨਾ।
ਬਹੁਤ ਮਿਹਰਬਾਨੀ।
ਆ ਗਲਾਸ ਮੈਨੂੰ ਦੇ ਦਿਓ ਬਾਪੂ।
ਲਓ ਜੀ।
ਇਹ ਸੀ ਜੀ ਨਿੰਮੇ ਦਾ ਬਾਪੂ। ਦੂਏ ਤੀਏ ਦਿਨ ਬਾਅਦ ਸਿਰਫ ਦਵਾਈ ਤੌਰ ਤੇ, ਇਹ ਨਾ ਸਮਝੋ ਕੋਈ ਗਲਤ ਚੀਜ਼ ਹੈ, ਦਵਾਈ ਤੌਰ ਤੇ ਪੀਂਦਾ ਹੈ, ਕੋਈ ਜ਼ਿਆਦਾ ਨਹੀਂ ਹੈ। ਬਸ ਇੱਕ ਪੈਗ ਲਾਇਆ, ਆਰਾਮ ਨਾਲ ਜਾ ਕੇ ਰਜਾਈ 'ਚ ਵੜ ਜਾਣਾ, ਠੀਕ ਹੈ। ਇਹ ਚੀਜ਼ ਹੋ ਜਾਂਦੀ ਹੈ। ਜੇ ਤੁਸੀਂ ਕਹੋਗੇ ਵੀ ਗਲਤ ਕੰਮ ਕਰਦਾ, ਗਲਤ ਨਹੀਂ ਹੈ ਇਹ। ਜੇ ਦਵਾਈ ਤੌਰ ਤੇ ਪੀਤੀ ਜਾਵੇ ਫਿਰ ਤਾਂ ਸਹੀ ਰਹਿੰਦੀ ਹੈ ਨਾ। ਅਗਲੇ ਸਾਲ ਨਵੇਂ ਘਰ 'ਚ ਹਾਂ, ਡੀਜੇ ਲੱਗੂਗੇ, ਪਹਿਲੀ ਲੋਹੜੀ ਘਰ ਦੀ।
ਫਿਰ ਤਾਂ ਡੀਜੇ ਲਾਊਗਾ। ਪਹਿਲੀ ਲੋਹੜੀ ਘਰ ਦੀ, ਡੀਜੇ ਲਾਊ ਮੁੰਡਾ।
ਦੇ ਮੈਂ ਸਕਦੇ
ਜਾਵੇ ਦਲਿੱਦਰ ਆ ਗਿਆ ਇਸ।
ਲੈ ਜਸ਼ਨ ਤੂੰ ਮਿਲੇ ਪੁੱਤ। ਚਲੋ ਪਾਓ ਹੁਣ।
ਤੇ
ਈਸਰ ਆਏ ਦਲਿੱਦਰ ਜਾਏ ਹੈ।
ਹਾਂ ਹਾਂ, ਦਲਿੱਦਰ ਦੀ ਜੜ ਪੱਟੀ ਆ।
ਪੱਟੀ ਸਰਾਏ ਜਾਏ
ਪੱਟੀ ਜਾ ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਗੱਲ।
ਠੀਕ ਹੈ।
ਮੈਂ ਕਿਹਾ ਤੂੰ ਵੀ ਲੋਹੜੀ ਮਨਾ ਲੈਂਦਾ ਅੱਗ ਬਾਲ ਕੇ। ਆ ਲੈ ਫੜ, ਇਹ ਤੇਰੀਆਂ ਗੱਚਕਾਂ, ਮੂੰਗਫਲੀ, ਖਿੱਲਾ, ਰੋੜੀਆਂ, ਇਹ ਲਿਫਾਫੇ ਦੇ ਵਿੱਚ ਵਿੱਚੇ ਰੋਟੀਆਂ ਤੇਰੀਆਂ। ਚੱਲ ਠੀਕ ਆ ਜੀ, ਠੀਕ ਆ। ਅੱਜ ਪੀਣੀ ਤਾਂ ਨਹੀਂ ਅੱਜ? ਹੈਂ, ਦੇਖ ਲੈ। ਲੋ ਭਾਈ, ਸਾਡੀ ਸਾਡੀ ਲੋਹੜੀ ਚੱਲਦੀ ਇੱਧਰ।
ਸਵਾਹ ਹੁੰਦੀ ਤਾਂ ਥੋੜੀ ਜਿਹੀ ਹੁੰਦੀ ਹੈ ਫਿਰ।
ਆ ਆ ਖਾਨ ਖਸਿਆ ਤਾਂ ਤੇਰਾ ਮਾੜਾ ਜਿਹਾ ਹੈਗਾ ਦੇ ਲੈ ਵੀ।
ਨਿਆਣੇ ਆ ਗਏ।
ਆ ਰੱਖਿਆ ਸਮਾਨ। ਨਿਆਣੇ ਆਲੇ ਕਿ ਨਹੀਂ ਆਲੇ?
ਇਹ ਆਏ ਨਹੀਂ ਹੈਗੇ ਅੱਜ।
ਆ ਤਾਂ ਮਰਿੰਡੇ ਜੇ ਸਿਆਣੀ।
ਹਾਂ।
ਤੇ ਵੀ ਸਾਹਿਬ ਕਹੇ ਜਗਤ ਮਾਸੀ, ਜਗਤ ਮਾਤਾ ਆਈ ਵੀ, ਜਗਤ ਮਾਤਾ ਆਈ।
ਲਓ ਭਾਈ, ਸਾਡੇ ਘਰ ਦਾ ਮੁੰਡਾ ਆ ਗਿਆ ਇਹ ਸਪੈਸ਼ਲ।
ਨਹੀਂ,
ਆ ਜਾ ਇਹ ਇੱਧਰ।
ਫੜ ਕੇ ਲੈ ਜਾਓ ਇਹਨੂੰ।
ਚੱਲ ਬੜਾ ਚੱਕ ਨੂੰ ਤਲ ਕੇ ਦੇਖੀਏ।
ਮੁੰਦਰੀਏ ਤੇਰਾ ਕੰਮ
ਤਲ ਤਾਂ ਬੜਾ ਜਾ। ਲੈ ਲੈ, ਮੈਂ ਤਲਦੀ ਐ, ਲੈ ਤਲਦੀ ਐ। ਅਰੇ ਮੁਰਗਾ ਬਣਾਇਆ।
ਸ਼ੇਰ ਸ਼ੱਕਰ ਪਾਈ ਹੋ, ਕੁੜੀ ਦਾ ਸਾਲੂ ਪਾਟਾ ਹੋ, ਕੁੜੀ ਦਾ ਜੀਵੇ ਚਾਚਾ ਹੋ,
ਹਾਂ,
ਬੋਲ ਮੂੰਹ।
ਚਾਚਾ ਚੂੜੀ ਕੁੱਟੀ ਹੋ, ਜ਼ਿਮੀਂਦਾਰੀ
ਤੂੰ ਤਾਂ ਬੋਲ ਮੰਮਾ।
ਇਹਦਾ ਵਾਲ।
ਲੁੱਟੀ ਹੋ।
ਖੜਤਾ ਜਾ, ਲੈ ਫੜ ਲੈ। HappyLohri, HappyLohri ਹੋ ਗਈ। ਬਹੁਤ ਵਾਰੀ ਮੈਂ ਦੱਸ ਲਿਆ, ਪੋਹ ਰਿੰਨੀ ਮਾਂ ਖਾਧੀ ਖੀਰ। ਜਿਹੜਾ ਪੋਹ ਦਾ ਲਾਸਟ ਦਿਨ ਅੱਜ ਤੇ ਕੱਲ੍ਹ ਨੂੰ ਅਗਲਾ ਮਹੀਨਾ ਸ਼ੁਰੂ ਹੋ ਜਾਣਾ। ਪੋਹ ਰਿੰਨੀ ਮਾਂ ਖਾਧੀ, ਹੁਣ ਅਗਲੇ ਮਹੀਨੇ ਖਾਵਾਂਗੇ ਇਹ, ਅੱਜ ਨਹੀਂ ਖਾਣੀ, ਅਗਲੇ ਮਹੀਨੇ ਖਾਵਾਂਗੇ ਹੁਣ।
ਹਾਂ, ਠੀਕ ਹੈ।
ਕੁੱਤਾ ਗਿਆ ਨੱਟ, ਦਸ ਰੁਪਈਏ ਘੱਟ।
ਹੈਂ, ਆਹ ਮੁੰਡਾ ਹਾਂ, ਦੀਵਾਲੀ ਨੂੰ ਪਟਾਕੇ ਦੂੰਗਾ, ਦੀਵਾਲੀ ਨੂੰ। Happy Lohri, happy Lohri. ਸੋਹਣੇ ਸੋਹਣੇ ਮੁੰਡੇ ਆਏ ਤੇ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਖੁਸ਼ ਹੈ?
ਹਾਂਜੀ।
ਕੁੱਤੇ ਦੀ ਪੂੰਛ ਮਰੋੜੀ, ਦਸ ਰੁਪਏ ਕੱਢ। ਚੱਲ ਠੀਕ ਹੈ ਬੱਗੇ, ਬਹੁਤ ਪਿਆਰੇ ਬੱਚਾ। ਇਹ ਤੇਰੀ ਭੈਣ ਹੈ? ਹੂੰ, ਚੱਲ ਠੀਕ ਹੈ ਬੱਗੇ।
ਕਿਹਦੀ ਭੈਣ ਇਹ
ਇਸ- ਅੱਛਾ, ਸੋਨੀ ਦਾ ਮੁੰਡਾ।
ਤੇਰੀ?
ਹੂੰ ਹੂੰ ਹੂੰ, ਹੂੰ। ਮੈਨੂੰ ਲੱਗਦਾ ਪੰਮੂ ਫੜ ਲਿਆ।
ਮੰਮੂ ਆ ਰਹੀ। ਸੁੰਦਰ ਮੁੰਦਰੀਏ ਹੋ, ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ
ਹਾਏ ਪੰਮੂ। ਬਸ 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 ਪੁੱਤ, ਬਸ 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 ਬਸ। ਪੰਮੂ, ਹੈਪੀ ਲੋਹੜੀ। ਫੜੀ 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 ਫੜੀ, ਭੱਜੀ ਭੱਜੀ ਫੜੀ। ਚੱਕੀ ਚੱਕੀ ਚੱਕੀ, ਚੱਕ ਕੇ ਲਿਆ।
ਮੈਂ ਕਿ ਗਿਆ ਭੱਜਿਆ ਕਿ ਇਹ ਚੱਕ ਲਿਆਂਦਾ।
ਹੂੰ, ਇਹ ਤਾਂ ਬਹੁਤ ਵਿਗੜਿਆ। ਚੱਲ ਇਹਨੂੰ ਸੇਕੀ ਹੁਣ ਮਾੜਾ, ਸਿਖਾ ਇਹਨੂੰ ਦੁਬਾਰੇ।
ਠੰਡ ਲੱਗ ਗਈ, ਹੁਣ ਸੇਕ ਲੈ।
ਛ- ਇਹ ਛੱਡੀ ਨਾ ਹੁਣ।
ਹਾਏ, ਦਮ ਟੁੱਟ ਗਿਆ।
ਸਾਰੇ ਨੇੜੇ ਆ। ਠੀਕ ਹੈ, ਲੈ ਸੇਕੀ ਹੁਣ।
ਸੇਕ ਲੈ ਹੁਣ, ਠੰਡ 'ਚ ਘੁੰਮ ਕੇ ਆਇਆ।
ਚਲਾ।
ਇੱਧਰ ਛੱਡ ਗਿਆ ਹੋਣਾ।
ਇਹ ਨਾ, ਸਾਹਮਣੇ ਖੜ ਕੇ ਹੀ ਸੇਕਣ ਦੇ।
ਆ ਦੇਖੋ ਨਾ ਨਾ ਰਹਿੰਦਾ ਏ।
ਤੁਸੀਂ ਕਿੱਥੇ ਜਾ ਕੇ ਆਏ ਆ?
ਆ ਕਿਹੜੀ ਪਾਰਟੀ ਆ ਗਈ?
ਅਸੀਂ ਤਾਂ
ਏ
ਤਾਈ ਉਹ ਸੀ ਕੱਲੀ ਕਰਨ ਦੀ ਮੰਮੀ ਆ।
ਹਾਂ, ਸਾਡੀ ਲੋਹੜੀ ਮਨਾ। ਸਤਿ ਸ੍ਰੀ ਅਕਾਲ, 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 ਸਤਿ ਸ੍ਰੀ ਅਕਾਲ।